ਨੇ। ਹੁਣ ਮੈਂ ਕੌਣ ਆ, ਮੇਰੀ ਕੀ ਔਕਾਤ ਆ ਉਹਨਾਂ ਨੂੰ ਚੀਜ਼ ਪਾਉਣ ਦੀ, ਹਨਾ? ਉਹ ਆਪਣੇ ਲੇਖਾਂ ਦਾ ਖਾ ਕੇ ਜਾਂਦੀਆਂ ਨੇ। ਗਾੜੀਆਂ ਕੀ ਕਹਿੰਦੇ ਹੁੰਦੇ ਜੀ ਚੋਂ ਕਹਿੰਦੇ ਹੁੰਦੇ ਚਵਾਨੀ ਨਿਕਲ ਜਾਂਦੀ ਆ, ਕੀ ਕਹਿੰਦੇ ਹੁੰਦੇ ਉਹਨੂੰ? ਨਿਕਲਦੇ ਉਹਨੂੰ ਕਹਿੰਦੇ ਨਹੀਂ ਵੀ ਇਹਦੇ ਚੋਂ ਚਵਾਨੀ ਨਿਕਲਦੀ, ਇਹ ਚੋਂ ਰੁਪਈਆ ਨਿਕਲਦਾ, ਗਾਲੜ। ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਹੁਣੇ ਮੈਂ ਜੋ ਚਾਹ ਪੀਂਦੇ ਆ ਵੀ ਗਾਲੜ ਚਿੜੀਆਂ ਆਉਂਦੀਆਂ ਨਾ ਖਾਣ। ਆਹ ਦੇਖੋ, ਆਹ ਚਿੜੀ ਬੈਠੀ ਆ ਤੇ ਗਾਲੜ ਇੱਥੇ ਬੈਠੀ ਇਹਦੇ ਓਹਲੇ ਇਹਦਾ ਇੱਕ। ਸੋ ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਮੈਂ ਤੁਹਾਡਾ ਆਪਣਾ ਦਿਲਸ਼ਾਦ ਖਾਨ। ਕੀ ਦੇਖ ਰਹੇ ਹੋ? ਭੁਜੀਆ ਦੇਖ ਰਹੇ ਹੋ? ਹਾਂ, ਚਾਹ ਨਾਲ ਭੁਜੀਆ ਖਾ ਰਿਹਾ ਮੈਂ। ਸਵੇਰ ਸਵੇਰ ਦਾ ਟਾਈਮ ਆ ਤੇ ਚਾਹ ਨਾਲ ਭੁਜੀਆ ਖਾ ਰਿਹਾ ਤੇ ਧੁੰਦ ਪਈ ਆ ਨਿੱਕੀ ਨਿੱਕੀ। ਤੇ ਪਿੰਡਾਂ ਦੇ ਨਜ਼ਾਰੇ ਯਾਰ ਪਿੰਡਾਂ ਦੇ ਹੀ ਆ, ਹਨਾ? ਪਿੰਡਾਂ ਵਰਗਾ ਕੰਮ ਕਿਤੇ ਨਹੀਂ ਹੈਗਾ, ਚਾਹੇ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ, ਜਿੱਥੇ ਮਰਜ਼ੀ ਚੱਲ ਜਾਓ, ਜਿਹੜੇ ਮਜ਼ੇ ਯਾਰ ਆ ਪਿੰਡ 'ਚ ਆ ਨਾ, ਹਨਾ? ਨਿੱਕੀ ਨਿੱਕੀ ਧੁੰਦ ਪਈ ਆ, ਸੁਬਾਹ ਦਾ ਟਾਈਮ ਆ, ਇਹ ਕਿਤੇ ਨਹੀਂ ਲੱਭਦੇ ਯਾਰ। ਮੈਂ ਵੀ ਕਾਫੀ ਟਾਈਮ ਬਾਹਰ ਲਾ ਕੇ ਆਇਆ, ਹਨਾ? ਇਹ ਚੀਜ਼ਾਂ ਨੂੰ ਮਿਸ ਕਰੀਦਾ ਉੱਥੇ, ਹਨਾ? ਤੇ ਆ ਪਿੰਡ ਯਾਰ ਕਿਆ ਬਾਤ ਆ, ਇਹ ਨਜ਼ਾਰੇ ਬਾਹਰ ਨਹੀਂ ਹੈਗੇ। ਪੈਸਾ ਧੇਲਾ ਤੇ ਬੰਦਾ ਕਮਾ ਲੈਂਦਾ, ਹਨਾ? ਪਰ ਇਹ ਜਿਹੜੇ ਨਜ਼ਾਰੇ ਨਾ ਪਿੰਡ 'ਚ ਕੋਠੇ ਤੇ ਖੜੇ ਆ, ਹਨਾ, ਧੁੰਦ ਪਈ ਆ, ਇਹ ਮਜ਼ੇ ਬਾਹਰ ਨਹੀਂ ਹੈਗੇ ਯਾਰ, ਹਨਾ? ਤੇ ਬਾਕੀ ਜਿਹੜੇ ਸਾਡੇ ਭਰਾ ਬਾਹਰ ਬੈਠੇ ਨੇ, ਉਹ ਵੀਡੀਓ ਵੇਖ ਕੇ ਥੋੜ੍ਹਾ ਜਿਹਾ ਕਰਨਗੇ, ਹਨਾ? ਤੇ ਇਹ ਨਜ਼ਾਰੇ ਬਾਹਰ ਦੇ ਯਾਰ। ਪੈਸਾ ਧੇਲਾ ਤਾਂ ਹਰ ਬੰਦਾ ਕਮਾ ਲੈਂਦਾ, ਹਨਾ? ਪੈਸੇ ਧੇਲੇ ਦੀ ਕਿਹੜੀ ਗੱਲ ਆ? ਪੈਸਾ ਧੇਲਾ ਕਮਾਉਣ ਵਾਸਤੇ ਬੰਦੇ ਨੂੰ ਬਾਹਰ ਜਾਣਾ ਪੈਂਦਾ, ਮਜਬੂਰੀਆਂ ਬਾਹਰ ਲੈ ਜਾਂਦੀਆਂ ਨੇ। Punjab ਛੱਡਣ ਨੂੰ ਕਿਹਦਾ ਜੀਅ ਕਰਦਾ, ਹਨਾ? ਘਰ ਛੱਡਣ ਨੂੰ ਕਿਹਦਾ ਜੀਅ ਕਰਦਾ? ਤੇ ਮਜਬੂਰੀਆਂ ਲੈ ਕੇ ਜਾਂਦੀਆਂ ਨੇ ਬਾਹਰ। ਮੈਂ ਵੀ ਕਾਫੀ ਟਾਈਮ ਬਾਹਰ ਲਾ ਕੇ ਆਇਆ। ਤੇ ਬਾਕੀ ਆ ਨਾ ਕੋਠੇ ਦੇ ਉੱਤੇ ਆਹ ਜਗ੍ਹਾ ਬਣਾਈ ਆ ਇੱਕ, ਆਹ ਵੇਖੋ, ਇੱਦਾਂ ਜਗ੍ਹਾ ਬਣਾਈ ਆ ਚੌਰਸ, ਆ ਦੀਂਦੀ ਆ ਨਾ ਤੁਹਾਨੂੰ? ਤੇ ਇਹ ਜਗ੍ਹਾ ਦਾ ਮਕਸਦ ਪਤਾ ਕੀ ਆ? ਇਹ ਜਗ੍ਹਾ ਦਾ ਮਕਸਦ ਇਹ ਆ ਵੀ ਹੁਣ ਜਿੱਦਾਂ ਮੈਂ ਭੁਜੀਆ ਖਾ ਰਿਹਾ, ਹਨਾ, ਤੇ ਆਹ ਭੁਜੀਆ ਇੱਥੋਂ ਚੱਕਿਆ ਮੈਂ ਤੇ ਇੱਥੇ ਮੈਂ ਪਾ ਦੇਣਾ, ਸਾਫ਼ ਸੁਥਰੀ ਜਗ੍ਹਾ ਨਾਲੇ, ਹਨਾ? ਤੇ ਇੱਥੇ ਪੰਛੀ ਵਗੈਰਾ, ਹਨਾ, ਗਟਾਰਾਂ, ਕਾਂ, ਤੇ ਫਿਰ ਉਹ ਨਿੱਕੇ ਨਿੱਕੇ ਉਹ ਦੂਜੀਆਂ ਹੁੰਦੀਆਂ ਜਿਹੜੀਆਂ, ਕੀ ਕਹਿੰਦੇ ਹੁੰਦੇ ਜੀ ਚੋਂ ਕਹਿੰਦੇ ਹੁੰਦੇ ਚਵਾਨੀ ਨਿਕਲ ਜਾਂਦੀ ਆ, ਕੀ ਕਹਿੰਦੇ ਹੁੰਦੇ ਉਹਨੂੰ? ਨਿਕਲਦੇ ਉਹਨੂੰ ਕਹਿੰਦੇ ਨਹੀਂ ਵੀ ਇਹਦੇ ਚੋਂ ਚਵਾਨੀ ਨਿਕਲਦੀ, ਇਹ ਚੋਂ ਰੁਪਈਆ ਨਿਕਲਦਾ, ਗਾਲੜ, ਹਨਾ? ਗਾਲੜਾਂ ਇੱਥੇ ਆਉਂਦੀਆਂ ਨੇ ਤੇ ਉਹ ਡੇਲੀ ਆਪਣਾ ਖਾਣਾ ਖਾ ਕੇ ਜਾਂਦੀਆਂ ਨੇ। ਹੁਣ ਮੈਂ ਕੌਣ ਆ, ਮੇਰੀ ਕੀ ਔਕਾਤ ਆ ਉਹਨਾਂ ਨੂੰ ਚੀਜ਼ ਪਾਉਣ ਦੀ, ਹਨਾ? ਉਹ ਆਪਣੇ ਲੇਖਾਂ ਦਾ ਖਾ ਕੇ ਜਾਂਦੀਆਂ ਨੇ, ਉਹਨਾਂ ਦਾ ਜਿਹੜਾ ਲਿਖਿਆ ਉਹ ਖਾ ਕੇ ਜਾਂਦੀਆਂ ਨੇ, ਹਨਾ? ਤੇ ਮੇਰਾ ਫਰਜ਼ ਹੁੰਦਾ ਤੇ ਮੈਂ ਐਂ ਕਰਕੇ ਉਹਨਾਂ ਨੂੰ ਪਾ ਦੇਣਾ, ਹਨਾ? ਆਪਣਾ ਜੋ ਵੀ ਮੈਂ ਖਾਣਾ ਤੇ ਉਹਦੇ ਵਿੱਚੋਂ ਮੈਂ ਇਹਨਾਂ ਨੂੰ ਇੱਥੇ ਪਾ ਦਿੰਦਾ ਹੁੰਦਾ। ਮਜ਼ਾ ਆਉਂਦਾ, ਕਰਕੇ ਵੇਖਿਓ ਕਿਤੇ। ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਹੁਣੇ ਮੈਂ ਜੋ ਚਾਹ ਪੀਂਦੇ ਆ ਵੀ ਗਾਲੜ ਚਿੜੀਆਂ ਆਉਂਦੀਆਂ ਨਾ ਖਾਣ। ਆਹ ਦੇਖੋ, ਆਹ ਚਿੜੀ ਬੈਠੀ ਆ ਤੇ ਗਾਲੜ ਇੱਥੇ ਬੈਠੀ ਇਹਦੇ ਓਹਲੇ। ਇਹਦਾ ਕਿਤੇ ਇੱਕ ਸ਼ਾਟ ਆ ਜਾਏ ਨਾ, ਇਹ 'ਚ ਤੁਹਾਨੂੰ ਪਤਾ ਲੱਗ ਜੂਗਾ। ਇਹ ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ? ਇਹ ਇੱਥੇ ਬੈਠੀ ਇਹਦੇ ਵਿੱਚ, ਇੱਥੇ ਕੁ ਖਾਣ ਦੀ ਸੀ ਨਾ। ਆਹ ਮਿਲ ਗਈ, ਉਹ ਬਹਿ ਗਈ, ਉਹ ਬਹਿ ਗਈ, ਆਹ ਵੇਖੋ, ਹਨਾ? ਤੇ ਇਹ ਇੱਥੇ ਹੁਣ ਭੁਜੀਆ ਇਹਨਾਂ ਨੇ ਖਾ ਕੇ ਜਾਣਾ ਸਾਰਾ, ਜਿਹੜਾ ਭੁਜੀਆ ਪਿਆ ਨਾ, ਇਹਨਾਂ ਨੇ ਖਾ ਕੇ ਜਾਣਾ। ਇਹਨਾਂ ਦੇ ਕਰਮਾਂ ਦੀ ਚੀਜ਼ ਆ, ਰੱਬ ਨੇ ਇਹਨਾਂ ਦਾ ਹਰ ਦਾਣਾ ਪਾਣੀ ਲਿਖਿਆ, ਹਨਾ? ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਹੁਣੇ ਵੀ ਆਉਂਦੀਆਂ ਇੱਥੇ। ਹੁਣ ਦੇਖੋ, ਮੈਨੂੰ ਦੇਖ ਕੇ ਡਰੀ ਜਾਂਦੀਆਂ, ਹਨਾ? ਚਲੋ ਆਪਾਂ ਕਿਉਂ ਇਹਨਾਂ ਨੂੰ ਸਤਾਉਣਾ, ਇਹਨਾਂ ਨੂੰ ਖਾਣ ਦਿਓ ਤੇ ਤੁਸੀਂ ਲਓ ਨਜ਼ਾਰਾ ਵਲੌਗ ਦਾ।
ਇਹਨੂੰ ਯਾਰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਸ਼ੇਅਰ ਕਰੋ, ਤੇ ਤੁਹਾਡੇ ਲਈ ਘੈਂਟ ਘੈਂਟ ਵਲੌਗ ਇੱਦਾਂ ਹੀ ਲੈ ਕੇ ਆਉਂਦਾ ਰਹੂੰਗਾ ਮੈਂ, ਹਨਾ। ਇਹਨੂੰ ਵੀ ਜ਼ਰੂਰ ਲਾਈਕ ਸ਼ੇਅਰ ਕਰੋ ਯਾਰ। ਆਹ ਮੇਰਾ ਪਿੰਡ ਆ ਯਾਰ ਘੈਂਟ ਜਿਹਾ, ਹਨਾ, ਆ ਪਿੱਛੇ ਦਿਖ ਰਿਹਾ ਨਾ। ਤੇ ਸੁਬਾਹ ਸੁਬਾਹ ਚਾਹ ਚੱਲ ਰਹੀ ਆ ਤੇ ਚਾਹ ਨਾਲ ਚੱਲ ਰਿਹਾ ਜੀ ਭੁਜੀਆ। ਤੇ ਬਾਕੀ ਇੱਦਾਂ ਹੀ ਪਿਆਰ ਬਣਾਈ ਰੱਖੋ, ਹਨਾ। YouTube ਤੇ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, Instagram ਤੇ ਵੀ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਤੇ ਹੁਣ Facebook ਦੀ ਵਾਰੀ ਆ, ਤੇ ਇਹ ਤੇ ਵੀ ਜ਼ਰੂਰ ਆਪਣੀ ਸਪੋਰਟ ਦਿਖਾਓ ਯਾਰ, ਹਨਾ। ਤੇ ਬਾਕੀ ਜੇ ਕਿਸੇ ਨੇ ਚੈਨਲ ਚੁਨਲ ਬਣਾਉਣਾ Facebook ਦਾ, ਹਨਾ, ਤਾਂ ਸਾਰਾ ਕੁਝ ਤੁਹਾਨੂੰ ਦੱਸੂਗਾ, ਫ੍ਰੀ 'ਚ ਦੱਸੂਗਾ ਕਿਹੜੀ ਚੱਕਰ ਆ ਯਾਰ, ਕਿਹੜੀ ਗੱਲ, ਹਨਾ। ਤੇ ਬਾਕੀ ਹੋਰ ਸੁਣਾਓ, ਤੁਸੀਂ ਸਾਰੇ ਠੀਕ ਠਾਕ ਹੋ? ਤੇ ਕਮੈਂਟ ਜ਼ਰੂਰ ਕਰਿਓ ਯਾਰ, ਹਨਾ, ਕਿੱਦਾਂ ਦਾ ਲੱਗਾ ਤੁਹਾਨੂੰ ਛੋਟਾ ਜਿਹਾ ਵਲੌਗ ਆਪਣਾ ਜੀ। ਤੇ ਬਾਕੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਫੋਲੋ ਜ਼ਰੂਰ ਕਰੋ ਯਾਰ ਇਹ ਚੈਨਲ ਨੂੰ, ਵੱਧ ਤੋਂ ਵੱਧ ਸਪ- ਅਹ ਸ- ਕਰੋ ਯਾਰ, ਹਨਾ। ਤੇ ਬਾਕੀ ਮਿਲਦੇ ਆ ਅਗਲੀ ਵੀਡੀਓ 'ਚ। Thank you so much.